ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.SAROAY FITNESS ਦੇ ਵਿੱਚ ਜੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ ਮੈਨੂੰ WhatsApp ਦੇ ਉੱਤੇ ਮੈਸੇਜ ਵੀ ਆਏ, ਉਹਨਾਂ ਨੇ ਮੈਨੂੰ Instagram ਤੇ ਵੀ ਮੈਸੇਜ ਕੀਤਾ, ਵੀਡੀਓ ਦੇ ਥੱਲੇ ਵੀ ਉਹਨਾਂ ਨੇ ਕਮੈਂਟ ਕੀਤਾ। ਉਹ ਕਹਿੰਦੇ ਕਿ ਵੀਰ ਜੀ, ਅਸੀਂ ਜਦੋਂ ਵਰਕਆਊਟ ਕਰਦੇ ਹਾਂ ਸਾਨੂੰ ਨਾ ਬੋਡੀ ਦੇ ਵਿੱਚੋਂ ਪਸੀਨਾ ਆਉਂਦਾ ਪਰ ਸਾਡਾ ਭਾਰ ਨਹੀਂ ਘਟਦਾ ਹੈਗਾ, ਨੰਬਰ 1। ਨੰਬਰ 2, ਕਈਆਂ ਨੇ ਕਿਹਾ, ਕਹਿੰਦੇ ਵੀਰ ਜੀ ਸਾਨੂੰ ਪਸੀਨਾ ਬਿਲਕੁਲ ਨਹੀਂ ਹੁੰਦਾ ਹੈਗਾ ਤੇ ਸਾਡਾ ਭਾਰ ਆ ਜਿਹੜਾ ਉਹ ਕਿਵੇਂ ਘਟੂਗਾ? ਜੇ ਉਹਨਾਂ ਦੇ ਮਤਲਬ ਵੀ ਦਿਮਾਗ ਦੇ ਵਿੱਚ ਇਹ ਚੀਜ਼ ਆ, ਕਹਿੰਦੇ ਵੀ ਜੇ ਮਤਲਬ ਵੀ ਸਾਨੂੰ ਪਸੀਨਾ ਆਊਗਾ ਤੇ ਸਾਡਾ ਜਿਹੜਾ ਬੋਡੀ weight ਆ ਉਹ ਘਟੇਗਾ। ਤੇ ਜਿਹੜੇ ਮੇਰੇ ਭੈਣ ਭਰਾ ਕਹਿੰਦੇ ਵੀਰ ਜੀ ਸਾਨੂੰ ਪਸੀਨਾ ਆਉਂਦਾ ਵਾ ਪਰ ਸਾਡਾ ਜਿਹੜਾ ਬੋਡੀ weight ਆ ਉਹ ਨਹੀਂ ਘਟਦਾ, ਜੇ ਘਟਦਾ ਵਾ ਤਾਂ ਮਤਲਬ ਥੋੜ੍ਹੇ ਟਾਈਮ ਲਈ ਘਟਦਾ, ਮਤਲਬ ਵੀ ਜੇ 1-2 ਦਿਨ ਬਾਅਦ ਫਿਰ ਚੈੱਕ ਕਰੀਏ ਸਾਡਾ ਬੋਡੀ weight ਉਨਾ ਹੀ ਹੁੰਦਾ ਵਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਸਹੀ ਤਰੀਕੇ ਨਾਲ ਮੈਂ ਤੁਹਾਨੂੰ ਦੱਸੂੰਗਾ ਕਿ ਮਤਲਬ ਵੀ ਪਸੀਨੇ ਆਉਣ ਨਾਲ ਸਾਡਾ ਭਾਰ ਘਟਦਾ ਜਾਂ ਨਹੀਂ ਘਟਦਾ, ਪਸੀਨਾ ਨਾ ਆਉਣ ਨਾਲ ਸਾਡਾ ਭਾਰ ਘਟੂਗਾ ਜਾਂ ਨਹੀਂ ਘਟੂਗਾ, ਉਹ ਪ੍ਰੋਪਰਲੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਕੇ ਦੇਖਿਓ ਜੀ, ਕਿਉਂਕਿ ਅਗਰ ਤੁਸੀਂ ਇਹ ਮੇਰੀ ਵੀਡੀਓ ਦੇਖ ਲੈਂਦੇ ਹੋ ਨਾ, ਤੁਹਾਡੇ ਦਿਮਾਗ ਦੇ ਵਿੱਚ ਮਤਲਬ ਬਹੁਤ ਸਾਰੇ ਇਹੋ ਜਿਹੇ ਸਵਾਲ ਹੋਣਗੇ ਜਿਹੜੇ ਤੁਹਾਡੇ ਕਲੀਅਰ ਹੋ ਜਾਣਗੇ। ਦੇਖੋ, ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, ਚਾਹੇ ਤੁਸੀਂ ਮੇਲ ਹੋ ਜਾਂ ਫਿਰ ਤੁਸੀਂ ਫੀਮੇਲ ਹੋ, ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ, ਤੁਹਾਨੂੰ ਇਹ ਜਾਣਨਾ ਬਹੁਤ ਬਹੁਤ ਜ਼ਰੂਰੀ ਆ ਕਿ ਸਾਡਾ ਪਸੀਨਾ ਆਉਣ ਨਾਲ ਭਾਰ ਘਟਦਾ ਜਾਂ ਨਹੀਂ ਘਟਦਾ, ਵੀ ਜੇ ਸਾਨੂੰ ਪਸੀਨਾ ਆਉਂਦਾ ਤਾਂ ਸਾਡਾ ਭਾਰ ਕਿਉਂ ਨਹੀਂ ਘਟਦਾ ਹੈਗਾ। ਦੇਖੋ ਜੀ, ਜਿਹੜਾ ਸਾਡਾ ਬੋਡੀ ਦਾ weight ਹੁੰਦਾ ਉਹ ਦੋ ਤਰੀਕੇ ਦਾ ਹੁੰਦਾ, ਇੱਕ ਤਾਂ ਹੁੰਦਾ ਸਾਡਾ ਬੋਡੀ weight ਹੁੰਦਾ ਵਾ, ਇੱਕ ਹੁੰਦੀ ਬੋਡੀ ਫੈਟ ਹੁੰਦੀ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜਿਹੜਾ ਸਾਡਾ ਬੋਡੀ weight ਉਹ ਕਿਹੜਾ ਹੁੰਦਾ। ਜਿਹੜਾ ਸਾਡਾ ਬੋਡੀ weight ਹੁੰਦਾ ਜੀ, ਉਹ ਹੁੰਦਾ ਮਤਲਬ ਵੀ ਮੰਨ ਕੇ ਚੱਲੋ ਤੁਸੀਂ ਕੋਈ ਪਾਣੀ ਪੀ ਲਿਆ ਹਨਾ, ਹੁਣ ਤੁਸੀਂ ਜਿਹੜਾ ਬੋਡੀ weight ਹੁੰਦਾ ਉਹ ਟੈਂਪਰੇਰੀ ਬੋਡੀ weight ਹੁੰਦਾ ਵਾ। ਜੇ ਮੰਨ ਕੇ ਚੱਲੋ ਤੁਸੀਂ ਹੁਣ ਪਾਣੀ ਪੀ ਲਿਆ, ਤੁਸੀਂ 1 ਲੀਟਰ ਪਾਣੀ ਪੀ ਲਿਆ, 1 ਲੀਟਰ ਪਾਣੀ ਪੀਣ ਸਾਰ ਤੁਸੀਂ ਕੰਡੇ ਦੇ ਉੱਤੇ ਚੜ੍ਹ ਜਾਓ, ਤੱਕੜੀ ਦੇ ਉੱਤੇ ਖੜ੍ਹ ਜਾਓ, ਤਾਂ ਤੁਸੀਂ weight ਜਿਹੜਾ ਚੈੱਕ ਕਰੋਗੇ ਉਹ ਹੋ ਗਿਆ ਤੁਹਾਡਾ ਬੋਡੀ weight ਹੋ ਗਿਆ। ਤੇ ਜਿਹੜਾ ਬੋਡੀ ਫੈਟ ਹੁੰਦੀ ਹੈ ਜਿਹੜੀ ਸਾਡੇ ਅੰਦਰ ਤੁਸੀਂ ਦੇਖਿਆ ਹੋਣਾ, ਜਿਹੜੀ ਫਾਲਤੂ ਦੀ ਸਾਡੀ ਸਰੀਰ ਦੇ ਉੱਪਰ ਫੈਟ ਜੰਮੀ ਹੁੰਦੀ ਹੈ, ਚਰਬੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਹਨਾ, ਉਹ ਤੁਹਾਡੇ ਅੰਦਰ ਮਤਲਬ ਵੀ ਬੋਡੀ ਫੈਟ ਹੁੰਦੀ ਹੈ, ਜਿਹਨੂੰ ਆਪਾਂ ਕਹਿ ਦਈਏ ਮਤਲਬ ਗੰਦੀ ਚਰਬੀ ਆਪਾਂ ਜੇ ਕਹਿ ਦਈਏ ਹਨਾ, ਜਿਹਦੇ ਨਾਲ ਮਤਲਬ ਵੀ ਸਾਨੂੰ ਨਾ ਬਹੁਤ ਸਾਰੀਆਂ ਬਿਮਾਰੀਆਂ ਲੱਗਣ ਦਾ ਵੀ ਸਾਨੂੰ ਖਤਰਾ ਰਹਿੰਦਾ ਵਾ, ਕਿਉਂਕਿ ਜੇ ਸਾਡੀ ਬੋਡੀ ਫਿੱਟ ਨਹੀਂ ਹੋਊਗੀ ਤਾਂ ਸਾਨੂੰ ਬਿਮਾਰੀਆਂ ਲੱਗਣੀਆਂ ਹੀ ਲੱਗਣੀਆਂ। ਜਿੰਨੇ ਅਸੀਂ ਫਿੱਟ ਰਵਾਂਗੇ, ਜਿੰਨੇ ਅਸੀਂ ਤੰਦਰੁਸਤ ਰਵਾਂਗੇ, ਉਨੇ ਮਤਲਬ ਵੀ ਸਾਨੂੰ ਬਿਮਾਰੀਆਂ ਦਾ ਘੱਟ ਹੋਣ ਦਾ ਖਤਰਾ ਵਾ। ਸੋ ਜਿਹੜਾ ਅਸੀਂ ਪਾਣੀ ਪੀਂਦੇ ਹਾਂ ਜਾਂ ਤੁਸੀਂ ਕੁਛ ਖਾ ਲਿਆ, ਮੰਨ ਕੇ ਚੱਲੋ ਤੁਸੀਂ ਕੋਈ ਚੀਜ਼ ਵੀ ਖਾ ਲਈ ਆ ਹੈ ਨਾ, ਜਾਂ ਤੁਸੀਂ ਰੋਟੀ ਖਾ ਕੇ ਹਟੇ ਹੋ ਹੁਣੇ, ਤੁਸੀਂ ਰੱਜ ਕੇ ਰੋਟੀ ਖਾ ਲਈ, 4-5 ਰੋਟੀਆਂ ਖਾ ਲਈਆਂ, ਸਬਜ਼ੀ ਖਾ ਲਈ, ਦਹੀਂ ਖਾ ਲਿਆ, ਉੱਤੋਂ ਦੀ ਤੁਸੀਂ ਪਾਣੀ ਪੀ ਲਿਆ, ਤੁਸੀਂ ਬੋਡੀ weight ਆਪਣਾ ਚੈੱਕ ਕੀਤਾ, ਤੁਹਾਡਾ weight ਉੱਦਾਂ ਨੋਰਮਲੀ ਚੱਲਦਾ ਸੀ 65 ਕਿੱਲੋ, ਜਦੋਂ ਤੁਸੀਂ ਉੱਤੇ ਚੜ੍ਹੇ ਤਾਂ ਤੁਹਾਡਾ weight ਹੋ ਗਿਆ 68 ਕਿੱਲੋ, 3 ਕਿੱਲੋ ਵੱਧ ਗਿਆ। ਇਹ ਹੋ ਗਿਆ ਬੋਡੀ weight, ਇਹ ਟੈਂਪਰੇਰੀ weight ਹੁੰਦਾ ਵਾ। ਜੇ ਮੰਨ ਕੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਵਾ, ਤੁਸੀਂ ਪਾਣੀ ਪੀ ਲਿਆ, ਪਾਣੀ ਪੀ ਕੇ ਤੁਸੀਂ ਕੰਡੇ 'ਤੇ ਚੜ੍ਹੇ, ਤੁਹਾਡਾ weight ਵੱਧ ਗਿਆ। ਜਿਹੜਾ ਪਾਣੀ ਆ, ਪਾਣੀ ਨਾਲ ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ, ਪਾਣੀ ਨਾਲ ਤੁਹਾਡਾ weight ਕਦੇ ਨਹੀਂ ਵੱਧਦਾ।
ਜਿਹੜਾ ਸਾਡਾ ਬੋਡੀ weight ਵੱਧਦਾ ਵਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਸਾਨੂੰ ਨਾ ਮਤਲਬ ਕੈਲਰੀਜ਼ ਹੁੰਦੀਆਂ ਨੇ, ਸਾਨੂੰ ਕੈਲਰੀਜ਼ ਅਸੀਂ ਦੇਖਣਾ ਹੁੰਦਾ ਵੀ ਅਸੀਂ ਦਿਨ ਦੇ ਵਿੱਚ ਕਿੰਨੀ ਕੈਲਰੀਜ਼ ਖਾ ਰਹੇ ਹਾਂ। ਜਿਹੜੀ ਲੇਡੀਜ਼ ਆ, ਫੀਮੇਲ ਆ ਜਿਹੜੀ, ਉਹਨੂੰ ਇੱਕ ਦਿਨ ਦੇ ਵਿੱਚ 1600 ਤੋਂ ਲੈ ਕੇ 2000 ਕੈਲਰੀਜ਼ ਦੇ ਵਿੱਚ ਰਹਿਣਾ ਪੈਂਦਾ ਵਾ, ਜੇ ਉਹ ਕਹਿੰਦੇ ਵੀ ਅਸੀਂ ਮੋਟੇ ਨਾ ਹੋਈਏ। ਤੇ ਜਿਹੜੇ ਬੰਦੇ ਨੇ ਹਨਾ, ਮੇਲ ਨੇ ਜਿਹੜੇ, ਉਹਨਾਂ ਦਾ ਜਿਹੜਾ ਉਹਨਾਂ ਨੂੰ ਇੱਕ ਦਿਨ ਦੇ ਵਿੱਚ 2000 ਤੋਂ ਲੈ ਕੇ 2500 ਕੈਲਰੀਜ਼ ਲੈਣੀ ਹੁੰਦੀ ਹੈ। ਜੇ ਉਹ 2500 ਤੋਂ ਵੱਧ ਕੈਲਰੀਜ਼ ਲੈਣਗੇ, ਉਹਨਾਂ ਦਾ ਬੋਡੀ weight ਵਧੇਗਾ। ਉਹ ਵੀ ਕਿਵੇਂ ਵਧੇਗਾ? ਉਹ ਉਹਨਾਂ ਦੀ ਫੈਟ ਵਧੇਗੀ। ਜੇ ਤਾਂ ਉਹ ਗੁੱਡ ਚੀਜ਼ਾਂ ਖਾ ਰਹੇ ਨੇ, ਵਧੀਆ ਚੀਜ਼ਾਂ ਖਾ ਰਹੇ ਨੇ, ਕੈਲਰੀਜ਼ ਦੇਖੋ ਜ਼ਿਆਦਾ ਲੈਂਦੇ ਪਏ ਨੇ, ਪਰ ਉਹ ਕੈਲਰੀਜ਼ ਕਿੱਥੋਂ ਲੈਂਦੇ ਪਏ ਨੇ ਇਹ ਵੀ ਡਿਪੈਂਡ ਕਰਦਾ ਨਾ ਵੀ ਉਹ ਕੈਲਰੀਜ਼ ਕਿਹੜੀ ਜਗ੍ਹਾ ਤੋਂ ਲੈਂਦੇ ਪਏ ਨੇ। ਜੇ ਤਾਂ ਉਹ ਗੁੱਡ ਚੀਜ਼ਾਂ ਤੋਂ ਕੈਲਰੀਜ਼ ਲੈਂਦੇ ਪਏ ਨੇ ਹੈ ਨਾ, 2000 ਤੋਂ 2500 ਤੋਂ ਵੀ ਵੱਧ ਲੈ ਰਹੇ, ਉਹਨਾਂ ਜਿਹੜਾ weight ਵਧੂਗਾ ਉਹ ਉਹਨਾਂ ਦਾ ਮਸਲ weight ਵਧੂਗਾ, ਮਸਲ weight, ਨਾ ਕਿ ਬੋਡੀ ਫੈਟ ਵਧੂਗੀ। ਇਹ ਹੁੰਦਾ ਵਾ ਮਤਲਬ ਵੀ ਤੁਹਾਡਾ ਬੋਡੀ weight ਹੁੰਦਾ ਵਾ। ਜਿਹੜੀ ਤੁਸੀਂ ਮਤਲਬ ਮੰਨ ਕੇ ਚੱਲੋ ਤੁਸੀਂ ਹੋਰ ਚੀਜ਼ਾਂ ਖਾਈ ਜਾ ਰਹੇ ਹੋ, ਤੁਸੀਂ ਗੰਦ ਮੰਦ ਲਟਰਮ ਪਟਰਮ ਖਾਈ ਜਾ ਰਹੇ ਹੋ ਤੁਸੀਂ ਹੈ ਨਾ, ਉਹਦੇ ਨਾਲ ਤੁਸੀਂ ਕੈਲਰੀਜ਼ ਵੱਧ ਲੈ ਲਈਆਂ, ਉਹਦੇ ਨਾਲ ਕੀ ਕਿ ਸਾਡੀ ਬੋਡੀ ਦੇ ਅੰਦਰ ਜਿਹੜੀ ਫਾਲਤੂ ਅਸੀਂ ਕੈਲਰੀਜ਼ ਲੈਂਦੇ ਹਾਂ ਉਹ ਇਕੱਠੀ ਹੋ ਜਾਂਦੀ ਹੈ, ਉਹ ਚਰਬੀ ਦੇ ਰੂਪ ਦੇ ਵਿੱਚ ਇਕੱਠੀ ਹੋ ਜਾਂਦੀ, ਜਿਹਦੇ ਨਾਲ ਮਤਲਬ ਵੀ ਸਾਡੀਆਂ ਥਾਈ ਭਾਰੀ ਹੋਣੀ ਸ਼ੁਰੂ ਹੋ ਜਾਂਦੀ ਆ, ਸਾਡੀ ਹਿੱਪ ਭਾਰੀ ਹੋਣੀ ਸ਼ੁਰੂ ਹੋ ਜਾਂਦੀ ਆ, ਸਾਡਾ ਪੇਟ ਆ ਜਿਹੜਾ ਉਹ ਬਾਹਰ ਨਿਕਲਣਾ ਸ਼ੁਰੂ ਕਰ ਦਿੰਦਾ ਵਾ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਡਿਸਾਈਡ ਕਰਨਾ ਵਾ ਕਿ ਮਤਲਬ ਵੀ ਅਸੀਂ ਜਿਹੜੀ ਦਿਨ ਦੇ ਵਿੱਚ ਕੈਲਰੀਜ਼ ਲੈਣੀ ਆ, ਅਸੀਂ ਘੱਟ ਤੋਂ ਘੱਟ ਕੈਲਰੀਜ਼ ਲੈਣੀ ਆ ਵਾ। ਸਾਨੂੰ ਜੇ 1600 ਦੀ ਚਾਹੀਦੀ ਆ ਨਾ, ਤਾਂ ਸਾਨੂੰ 1600 ਕੈਲਰੀਜ਼ ਹੀ ਲੈਣੀਆਂ ਨੇ। ਤੁਹਾਨੂੰ ਇਹ ਚੀਜ਼ਾਂ ਦਾ ਪਤਾ ਹੋਣਾ ਬਹੁਤ ਜ਼ਰੂਰੀ ਆ। ਤੇ ਜਿਹੜੇ ਕਹਿੰਦੇ ਵੀ ਸਾਨੂੰ ਪਸੀਨਾ ਨਹੀਂ ਆਉਂਦਾ ਹੈਗਾ ਪਰ ਸਾਡਾ ਭਾਰ ਕਿਵੇਂ ਘਟੂਗਾ, ਦੇਖੋ ਭਾਰ ਘਟਾਉਣ ਲਈ ਪਸੀਨਾ ਆਉਣਾ ਨਾ ਆਉਣਾ ਇਹਦੇ ਨਾਲ ਸਾਡਾ ਕੋਈ ਲਿੰਕ ਨਹੀਂ ਹੈਗਾ। ਜੇ ਤੁਹਾਨੂੰ ਪਸੀਨਾ ਨਹੀਂ ਵੀ ਆਉਂਦਾ, ਤੁਹਾਡਾ ਭਾਰ ਤਾਂ ਵੀ ਘਟੂਗਾ। ਸਾਡਾ ਮੇਨ ਮਕਸਦ ਇਹ ਆ ਵੀ ਜਿਹੜੀ ਅਸੀਂ ਕੈਲਰੀਜ਼ ਖਾਧੀਆਂ ਨੇ, ਮੰਨ ਕੇ ਚੱਲੋ ਤੁਸੀਂ ਦਿਨ ਦੇ ਵਿੱਚ ਤੁਸੀਂ 2500 ਕੈਲਰੀਜ਼ ਖਾ ਗਏ, ਹੁਣ ਤੁਸੀਂ ਉਹਨਾਂ ਨੂੰ ਬਰਨ ਕਰਨਾ ਵਾ, ਉਹਨਾਂ ਨੂੰ ਤੁਸੀਂ ਬਰਨ ਕਰਨਾ ਵਾ, ਉਹਨਾਂ ਨੂੰ ਯਾਨੀ ਕਿ ਤੁਸੀਂ ਖੋਰਨਾ ਵਾ। ਕਿਵੇਂ ਕਰੋਗੇ? ਵਰਕਆਊਟ ਨਾਲ ਹੀ ਕਰੋਗੇ ਨਾ। ਜਦੋਂ ਤੁਸੀਂ ਵਰਕਆਊਟ ਕਰੋਗੇ ਤਾਂ ਤੁਹਾਡੀ ਜਿਹੜੀ ਕੈਲਰੀਜ਼ ਨੇ ਉਹ ਆਟੋਮੈਟਿਕਲੀ ਬਰਨ ਹੋਣੀ ਸ਼ੁਰੂ ਹੋ ਜਾਣਗੀਆਂ। ਜਦੋਂ ਤੁਹਾਡੀ ਕੈਲਰੀਜ਼ ਬਰਨ ਹੋਣੀਆਂ ਸ਼ੁਰੂ ਹੋ ਗਈਆਂ, ਤੁਸੀਂ 2500 ਕੈਲਰੀਜ਼ ਖਾਧੀ ਸੀ, ਤੁਸੀਂ ਅੱਜ ਇੱਕ ਦਿਨ ਦੇ ਵਿੱਚ ਤੁਸੀਂ 800 ਤੋਂ ਲੈ ਕੇ 900, 1000 ਮੰਨ ਕੇ ਚੱਲੋ ਤੁਸੀਂ 1000 ਕੈਲਰੀਜ਼ ਬਰਨ ਕਰ ਲਈ, 1500 ਰਹਿ ਗਈ, ਤੁਹਾਡਾ ਉਹਦੇ ਨਾਲ weight ਨਹੀਂ ਵਧੇਗਾ, ਘਟੇਗਾ ਸਗੋਂ ਤੁਹਾਡਾ ਬੋਡੀ weight ਘਟਦਾ ਜਾਏਗਾ। ਹੁਣ ਤੁਸੀਂ ਪਸੀਨਾ ਜਦੋਂ ਤੁਸੀਂ ਕੱਢਦੇ ਹੋ, ਤੁਸੀਂ ਕਹਿੰਦੇ ਵੀ ਸਾਨੂੰ ਪਸੀਨਾ ਆ ਰਿਹਾ। ਕਈ ਤੁਸੀਂ ਮੇਰੇ ਭੈਣ ਭਰਾ ਇਹੋ ਜਿਹੇ ਦੇਖੇ ਹੋਣੇ ਜਿਹੜੇ ਨਾ ਟਰੈਕ ਸੂਟ ਪਾ ਕੇ ਭੱਜਦੇ ਨੇ, ਅੱਪਰ ਪਾ ਲੈਂਦੇ ਨੇ, ਲੋਅਰ ਵੀ ਪਾ ਲੈਂਦੇ ਨੇ, ਅੱਪਰ ਵੀ ਪਾ ਲੈਂਦੇ ਨੇ, ਉਹ ਰਨਿੰਗ ਲਾਉਂਦੇ ਆ। ਉਹਨਾਂ ਦੇ ਦਿਮਾਗ ਦੇ ਵਿੱਚ ਵੀ ਇੱਕ ਕੀੜਾ ਹੁੰਦਾ ਵੀ ਅਸੀਂ ਆਪਣਾ ਜਿਹੜਾ ਪਸੀਨਾ ਨਿਕਲੂਗਾ ਸਾਨੂੰ ਹਨਾ, ਉਹਦੇ ਨਾਲ ਸਾਡਾ ਬੋਡੀ weight ਘਟੇਗਾ। ਹਾਂ, ਉਹਦੇ ਨਾਲ ਘਟਦਾ ਜ਼ਰੂਰ ਆ ਬੋਡੀ weight, but ਉਹ ਹੁੰਦਾ ਟੈਂਪਰੇਰੀ weight ਹੁੰਦਾ ਵਾ, ਕੁਛ ਦਿਨ ਵਾਸਤੇ weight ਹੁੰਦਾ ਵਾ, ਯਾਨੀ ਕਿ ਇੱਕ ਦਿਨ ਵਾਸਤੇ weight ਘਟਾ ਲਿਆ ਜਾਂ 2 ਦਿਨ ਵਾਸਤੇ weight ਘਟਾ ਲਿਆ। ਜਿਹੜੇ ਸਪੋਰਟਸਮੈਨ ਨੇ ਨਾ, ਗੇਮ ਖੇਡਦੇ ਨੇ, ਜਿਵੇਂ ਰੈਸਲਿੰਗ ਹੋ ਗਈ, ਬਾਕਸਿੰਗ ਹੋ ਗਈ, ਜੂਡੋ ਹੋ ਗਈ, ਤਾਈਕਵਾਂਡੋ ਹੋ ਗਈ, ਜਿਹੜੀਆਂ ਮਤਲਬ ਵੀ weight ਵਾਲੀਆਂ ਗੇਮਾਂ ਨੇ, ਉਹ ਮਤਲਬ ਵੀ ਪਾਉਂਦੇ ਨੇ ਉਹ ਟਰੈਕ ਸੂਟ। ਉਹ ਕਿਉਂ ਪਾਉਂਦੇ ਨੇ? ਉਹ ਟੈਂਪਰੇਰੀ ਪਾਉਂਦੇ ਨੇ, ਕਿਉਂਕਿ ਉਹਨਾਂ ਦਾ ਜਿਵੇਂ ਕੱਲ੍ਹ ਨੂੰ ਬੋਡੀ weight ਹੋਣਾ ਸਵੇਰੇ, ਤਾਂ ਉਹ ਇੱਕ ਦਿਨ ਪਹਿਲਾਂ ਹੀ ਨਾ FBT ਜਾਂ ਪਾ ਕੇ, ਟਰੈਕ ਸੂਟ ਜਾਂ ਪਾ ਕੇ ਉਹ ਰਨਿੰਗ ਕਰਨੀ ਸ਼ੁਰੂ ਕਰ ਦਿੰਦੇ ਆ, ਤੇ ਉਹਨਾਂ ਨਾਲ ਜਿਹੜਾ ਪਸੀਨਾ ਆਉਂਦਾ, ਸਾਡੀ ਬੋਡੀ ਦੇ ਅੰਦਰ ਜਿਹੜਾ ਪਾਣੀ ਹੁੰਦਾ ਉਹ ਬਾਹਰ ਨਿਕਲ ਜਾਂਦਾ ਵਾ ਤੇ ਉਹਦੇ ਨਾਲ ਸਾਡਾ weight ਘੱਟ ਜਾਂਦਾ ਵਾ। ਇੱਦਾਂ ਦਾ ਬਹੁਤ ਸਾਰੀਆਂ ਟੈਬਲੇਟ ਵੀ ਹੁੰਦੀਆਂ ਨੇ, ਤੁਸੀਂ ਉਹ ਖਾ ਲਓ, ਤੁਹਾਡੇ ਜਿਹੜਾ ਬੋਡੀ ਦੇ ਅੰਦਰ ਪਾਣੀ ਹੁੰਦਾ ਉਹ ਵਾਸ਼ਰੂਮ ਰਾਹੀਂ, ਬਾਥਰੂਮ ਰਾਹੀਂ ਬਾਹਰ ਨਿਕਲਦਾ ਰਹੂਗਾ ਤੇ ਤੁਹਾਡਾ ਬੋਡੀ weight ਘੱਟ ਜਾਊਗਾ।
ਤੁਸੀਂ ਉਹ ਗੋਲੀ ਖਾ ਲਓ, ਹੈ ਨਾ। ਆਪਾਂ weight ਘਟਾਉਣਾ, ਆਪਾਂ ਟੈਂਪਰੇਰੀ weight ਨਹੀਂ ਘਟਾਉਣਾ ਹੈਗਾ, ਆਪਾਂ ਘਟਾਉਣਾ ਲੌਂਗ ਟਾਈਮ ਤੱਕ। ਲੌਂਗ ਟਾਈਮ ਤੱਕ ਆਪਾਂ weight ਘਟਾਉਣਾ ਵੀ ਜਿਹੜਾ ਅਸੀਂ weight ਘਟਾਇਆ ਵਾ ਉਹ ਸਾਡਾ weight ਸਾਡਾ ਅੱਗੇ ਤੋਂ ਨਾ ਵਧੇ, ਉੱਥੇ ਹੀ ਸਟੇਬਲ ਰਹੇ। ਮੰਨ ਕੇ ਚੱਲੋ ਤੁਸੀਂ 70 ਕਿੱਲੋ ਦੇ ਹੋ, ਤੁਸੀਂ 62 ਕਿੱਲੋ weight ਕਰ ਲਿਆ, 8 ਕਿੱਲੋ ਬੋਡੀ weight ਤੁਸੀਂ ਆਪਣਾ ਘਟਾ ਲਿਆ। ਹੁਣ ਤੁਸੀਂ ਕਹਿੰਦੇ ਹੋ ਕਿ ਮੇਰਾ weight ਆ ਜਿਹੜਾ 62 63 ਦੇ ਵਿੱਚ ਹੀ ਰਵੇ, ਵਧੇ ਨਾ। ਉਹ ਫਿਰ weight ਜਿਹੜਾ ਤੁਸੀਂ ਇਸੇ ਤਰ੍ਹਾਂ ਹੀ ਤੁਹਾਡਾ ਘਟੇਗਾ। ਤੁਸੀਂ ਮਤਲਬ ਵੀ ਪਸੀਨਾ ਤੁਹਾਨੂੰ ਆਵੇ ਜਾਂ ਫਿਰ ਨਾ ਆਵੇ, ਉਹਦੇ ਨਾਲ ਸਾਡਾ ਕੋਈ ਲਿੰਕ ਨਹੀਂ ਹੈਗਾ। ਅਸੀਂ ਵੱਧ ਤੋਂ ਵੱਧ ਅਸੀਂ ਵਰਕਆਊਟ ਕਰਨਾ, ਅਸੀਂ ਜਿਹੜੀ ਕੈਲਰੀਜ਼ ਖਾਧੀਆਂ ਨੇ ਅਸੀਂ ਕੈਲਰੀਜ਼ ਨੂੰ ਅਸੀਂ ਬਰਨ ਕਰਨਾ ਵਾ, ਬਸ ਸਾਡਾ ਇਹ ਮੇਨ ਮਕਸਦ ਆ। ਜੇ ਤੁਸੀਂ ਟੈਂਪਰੇਰੀ weight ਘਟਾਉਣਾ ਚਾਹੁੰਦੇ ਹੋ, ਹਾਂ ਅੱਪਰ ਪਾ ਲਓ, ਕੋਈ ਦਿੱਕਤ ਨਹੀਂ ਹੈਗੀ, ਟਰੈਕ ਸੂਟ ਜਾਂ ਪਾ ਲਓ, ਭੱਜੀ ਜਾਓ, ਆਪਣੀ ਬੋਡੀ ਦੇ ਵਿੱਚੋਂ ਪਸੀਨਾ ਕੱਢੀ ਚਲੋ। ਪਸੀਨਾ ਕੱਢੋਗੇ ਇੱਦਾਂ ਉਹ ਟੈਂਪਰੇਰੀ weight ਘੱਟ ਜਾਏਗਾ। ਸਿਰਫ ਤੁਹਾਡੇ ਮਤਲਬ ਵੀ ਮੰਨ ਕੇ ਚਲੋ ਆਪਣੇ ਆਪ ਨੂੰ ਮਤਲਬ ਤੁਸੀਂ ਹੌਸਲਾ ਜਿਹਾ ਦੇਣ ਵਾਸਤੇ, ਹਾਂ ਯਾਰ ਮੇਰਾ ਕਿੱਲੋ weight ਘੱਟ ਗਿਆ, 2 ਕਿੱਲੋ weight ਘੱਟ ਗਿਆ, ਉਹ ਟੈਂਪਰੇਰੀ weight ਹੁੰਦਾ ਵਾ। ਜਦੋਂ ਤੁਸੀਂ ਖਾਓਗੇ ਪੀਓਗੇ ਉਹ ਫਿਰ ਆਟੋਮੈਟਿਕਲੀ ਤੁਹਾਡਾ weight ਵੱਧ ਗਿਆ, 1-2 ਦਿਨ ਬਾਅਦ ਤੁਹਾਡਾ weight ਫਿਰ ਉੱਥੇ ਹੀ ਆ ਜਾਊਗਾ। ਸੋ ਇਸ ਕਰਕੇ ਅਗਰ ਤੁਸੀਂ weight ਘਟਾਉਣਾ ਵਾ ਤਾਂ ਸਾਨੂੰ ਪਸੀਨਾ ਆਉਣਾ ਨਾ ਆਉਣ ਦਾ ਕੋਈ ਲਿੰਕ ਨਹੀਂ ਹੈਗਾ, ਕਿਉਂਕਿ ਜਿਹੜੀ ਸਾਡੀ ਬੋਡੀ ਆ ਉਹ ਸਾਡੀ ਬੋਡੀ ਦੇ ਵਿੱਚ 65 ਤੋਂ 70% ਸਾਡੀ ਬੋਡੀ ਦੇ ਅੰਦਰ ਵਾਟਰ ਆ, ਪਾਣੀ ਆ, ਪਾਣੀ ਦੀ ਬਣੀ ਹੋਈ ਆ ਸਾਡੀ ਬੋਡੀ ਜਿਹੜੀ। 65 ਤੋਂ 70% ਦੇ ਅੰਦਰ ਅੰਦਰ ਸਾਡੀ ਬੋਡੀ ਦੇ ਵਿੱਚ ਪਾਣੀ ਆ। ਜੇ ਸਾਡੀ ਬੋਡੀ ਦੇ ਵਿੱਚੋਂ ਮੰਨ ਕੇ ਚੱਲੋ ਸਾਰਾ ਪਾਣੀ ਹੀ ਨਿਕਲ ਗਿਆ, ਜੇ ਤੁਸੀਂ ਆਪਣੀ ਬੋਡੀ ਦੇ ਵਿੱਚੋਂ ਸਾਰਾ ਪਾਣੀ ਹੀ ਕੱਢਤਾ ਤਾਂ ਤੁਸੀਂ ਖਤਮ ਹੋ ਜਾਓਗੇ। ਤੁਹਾਡਾ ਸਿਰ ਦੁਖਣ ਲੱਗ ਜਾਊਗਾ, ਤੁਹਾਨੂੰ ਚੱਕਰ ਆਉਣ ਲੱਗ ਜਾਣਗੇ, ਤੁਹਾਨੂੰ ਹੋਰ ਤਰ੍ਹਾਂ ਦਾ ਮਹਿਸੂਸ ਹੋਏਗਾ, ਤੁਹਾਡਾ ਢਿੱਡ ਦੁਖਣ ਲੱਗ ਜਾਏਗਾ, ਤੁਹਾਡੀ ਲੱਤਾਂ 'ਚ ਜਾਨ ਨਹੀਂ ਰਹੂਗੀ ਜੇ ਤੁਸੀਂ ਆਪਣੀ ਬੋਡੀ ਦੇ ਵਿੱਚੋਂ ਪਾਣੀ ਕੱਢਤਾ। ਸੋ ਸਾਡੀ ਬੋਡੀ ਨੂੰ ਚਲਾਉਣ ਵਾਸਤੇ ਪਾਣੀ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਆ, ਬਹੁਤ ਜ਼ਿਆਦਾ ਜ਼ਰੂਰੀ, ਕਿਉਂਕਿ ਜਿਹੜੀ ਸਾਡੀ ਬੋਡੀ ਆ ਨਾ ਉਹਦੇ ਵਿੱਚ ਘੱਟੋ ਘੱਟ ਮੰਨ ਕੇ ਚੱਲੋ ਤੁਸੀਂ ਪਾਣੀ ਪੀਂਦੇ ਹੋ, 4 ਤੋਂ 5 ਕਿਲੋ ਬੋਡੀ weight ਸਾਡੀ ਬੋਡੀ ਆ ਜਿਹੜੀ ਉਹ ਪਾਣੀ ਦਾ ਹੀ ਸਟੋਰ ਕਰਕੇ ਰੱਖਦੀ ਆ। ਜੇ ਤੁਸੀਂ ਉਹ ਵਾਟਰ ਕੱਢ ਦੋਗੇ ਬੋਡੀ ਦੇ ਵਿੱਚੋਂ, ਤੁਹਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਊਗਾ। ਸੋ ਇਸ ਕਰਕੇ ਪਸੀਨਾ ਆਉਣਾ ਨਾ ਆਉਣਾ ਸਾਨੂੰ ਉਹਦੇ ਨਾਲ ਕੋਈ ਲਿੰਕ ਨਹੀਂ ਹੈਗਾ। ਅਸੀਂ ਸਿਰਫ ਆਪਣੇ ਵਰਕਆਊਟ ਵੱਲ ਫੋਕਸ ਕਰੀਏ, ਅਸੀਂ ਆਪਣੀ ਜਿੰਨੀ ਕੈਲਰੀਜ਼ ਖਾਧੀ ਨੇ ਅਸੀਂ ਆਪਣੀ ਕੈਲਰੀਜ਼ ਨੂੰ ਬਰਨ ਕਰੀਏ। ਜਿੰਨੀ ਕੈਲਰੀਜ਼ ਨੂੰ ਤੁਸੀਂ ਬਰਨ ਕਰੋਗੇ ਤੁਹਾਡਾ ਜਿਹੜਾ ਬੋਡੀ weight ਆ ਉਹ ਉਨੀ ਜਲਦੀ ਘਟੇਗਾ, ਤੇ ਇਹ ਜਿਹੜਾ weight ਘਟਾਉਂਗੇ ਤੁਸੀਂ ਇਹ ਲੌਂਗ ਟਾਈਮ ਤੱਕ ਤੁਹਾਡਾ weight ਘਟਦਾ ਰਹੇਗਾ, ਇਹ ਤੁਹਾਡਾ ਬੋਡੀ weight ਉਸ ਤੋਂ ਬਾਅਦ ਨਹੀਂ ਵਧੇਗਾ ਕਦੇ ਵੀ, ਤੁਹਾਡਾ ਬੋਡੀ weight ਉਨਾ ਕੁ ਹੀ ਰਹੇਗਾ। ਜੇ ਤੁਸੀਂ ਪਸੀਨਾ ਕੱਢੋਗੇ ਆਪਣੀ ਬੋਡੀ ਦੇ ਵਿੱਚੋਂ, ਪਾਣੀ ਕੱਢੋਗੇ, ਤਾਂ ਤੁਹਾਡਾ ਜਿਹੜਾ ਬੋਡੀ weight ਆ ਉਹ ਸਿਰਫ 1-2 ਦਿਨ ਵਾਸਤੇ ਘਟੇਗਾ, ਬਾਅਦ ਚੋਂ ਆਟੋਮੈਟਿਕ ਹੀ ਉੱਥੇ ਆ ਜਾਏਗਾ। ਸੋ ਇਹ ਚੀਜ਼ ਤੁਸੀਂ ਆਪਣੇ ਦਿਮਾਗ ਦੇ ਵਿੱਚੋਂ ਕੱਢ ਦਿਓ ਵੀ ਸਾਨੂੰ ਪਸੀਨਾ ਬਹੁਤ ਜ਼ਿਆਦਾ ਆ ਰਿਹਾ ਵਾ ਜੀ, ਸਾਡਾ ਬੋਡੀ weight ਘਟਦਾ ਵਾ ਪਰ ਫਿਰ ਵੱਧ ਜਾਂਦਾ। ਪਰ ਕਈ ਕਹਿੰਦੇ ਨੇ ਜਿਹੜਾ ਸਾਨੂੰ ਮਤਲਬ ਵੀ ਪਸੀਨਾ ਨਹੀਂ ਆਉਂਦਾ ਹੈਗਾ, ਪਰ ਸਾਨੂੰ ਪਸੀਨਾ ਨਾ ਆਉਣ ਕਰਕੇ ਸਾਡਾ ਬੋਡੀ weight ਆ ਜਿਹੜਾ ਉਹ ਨਹੀਂ ਘਟੇਗਾ, ਇਹਦੇ ਨਾਲ ਸਾਡਾ ਕੋਈ ਲਿੰਕ ਨਹੀਂ ਹੈਗਾ ਜੀ। ਸੋ ਉਮੀਦ ਕਰਦਾ ਕਿ ਤੁਹਾਨੂੰ ਪ੍ਰੋਪਰਲੀ ਪਤਾ ਲੱਗ ਗਿਆ ਹੋਵੇਗਾ ਕਿ ਪਸੀਨੇ ਆਉਣ ਨਾਲ ਸਾਡਾ ਬੋਡੀ weight ਘਟੇਗਾ ਜਾਂ ਨਹੀਂ ਘਟੇਗਾ। ਅਗਰ ਫਿਰ ਵੀ ਤੁਹਾਡਾ ਕਿਸੇ ਤਰ੍ਹਾਂ ਦਾ ਕੋਈ ਵੀ ਸਵਾਲ ਹੈਗਾ ਇਸ ਵੀਡੀਓ ਦੇ ਰਿਗਾਰਡਿੰਗ, ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਤੁਸੀਂ ਮੈਨੂੰ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ ਜੀ। ਦੇਖੋ, weight ਘਟਾਉਣ ਦੀ ਸਭ ਤੋਂ ਪਹਿਲਾਂ ਜਿਹੜੀ ਜ਼ਰੂਰੀ ਚੀਜ਼ ਆ ਉਹ ਹੈਗੀ ਡਾਈਟ ਆ।
ਜਿੰਨੀ ਵਧੀਆ ਤੁਹਾਡੀ ਡਾਈਟ ਹੋਏਗੀ, ਉਨਾ ਤੁਹਾਡਾ ਜ਼ਿਆਦਾ weight ਘਟੇਗਾ। ਇਕੱਲਾ ਵਰਕਆਊਟ ਨਾਲ weight ਨਹੀਂ ਘਟਦਾ ਹੈਗਾ, ਕਦੇ ਵੀ ਵਰਕਆਊਟ ਨਾਲ weight ਨਹੀਂ ਘਟੇਗਾ। ਅਗਰ ਤੁਸੀਂ ਆਪਣੀ ਡਾਈਟ ਜਿਹੜੀ ਮੇਨਟੇਨ ਕਰੋਗੇ ਤਾਂ ਹੀ ਤੁਹਾਡਾ weight ਆ ਜਿਹੜਾ ਉਹ ਘਟੇਗਾ। ਤੁਸੀਂ ਵਰਕਆਊਟ ਜਿੰਨਾ ਮਰਜ਼ੀ ਕਰ ਲਓ, ਜਦੋਂ ਤੱਕ ਤੁਹਾਡੀ ਡਾਈਟ ਵਧੀਆ ਨਹੀਂ ਹੋਊਗੀ, ਸਹੀ ਨਹੀਂ ਹੋਊਗੀ, ਤੁਹਾਨੂੰ ਕੈਲਰੀਜ਼ ਦਾ ਨਹੀਂ ਪਤਾ ਹੋਏਗਾ, ਤੁਹਾਡਾ ਬੋਡੀ weight ਆ ਜਿਹੜਾ ਉਹ ਨਹੀਂ ਘਟੇਗਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।